ਸੱਤ ਸੌ ਤੋਂ ਫੋਲਡਰ ਸ਼ੁਰੂ। ਬਾਈ ਜੀ, ਗੱਲ ਸੱਚ ਆ ਇਹ?
ਬਿਲਕੁਲ ਸੱਚ ਹੈ ਜੀ।
ਕਿਵੇਂ ਬਾਈ ਜੀ?
ਬਾਈ ਜੀ, ਆਪਣੇ ਕੋਲੇ ਵੀਹ ਤੀਹ ਮਾਡਲ ਸੱਤ ਸੌ ਰੁਪਏ ਤੋਂ ਸ਼ੁਰੂ ਹੁੰਦਾ ਫੋਲਡਰ ਓਨਲੀ।
ਠੀਕ ਆ ਬਾਈ।
ਜਿਹੜਾ ਮਾਰਕੀਟ ਵਿੱਚ ਬਾਰਾਂ ਬਾਰਾਂ ਸੌ ਦਾ ਪਾਈ ਜਾਂਦਾ, ਆਪਾਂ ਸੱਤ ਸੌ ਰੁਪਏ ਤੋਂ ਬਿਲਕੁਲ ਫੋਲਡਰ ਆਪਣੇ ਕੋਲ ਸਟਾਰਟ ਹੈ।
ਇੱਕ ਨੰਬਰ ਹੋਊਗਾ ਫੋਲਡਰ?
ਇੱਕ ਨੰਬਰ ਫੋਲਡਰ ਹੋਊਗਾ ਜੀ।
ਇਸ ਤੋਂ ਮਹਿੰਗਾ ਕਿੰਨੇ ਦਾ ਗਾ?
ਇਸ ਤੋਂ ਉੱਪਰ ਆਪਣੇ ਕੋਲੇ ਬਾਈ ਜੀ ਚੱਲ ਪੈਂਦੇ ਨੇ ਸਾਢੇ ਨੌ ਸੌ ਰੁਪਏ ਤੋਂ ਫੋਲਡਰ ਜੀ। ਸਾਢੇ ਨੌ ਸੌ ਰੁਪਏ ਵਿੱਚ ਤੁਹਾਨੂੰ ਛੇ ਆਈਟਮਾਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ। AirPod, AirPod cover, glass, data cable, mobile stand, data cable protector, ਛੇ ਆਈਟਮਾਂ ਬਿਲਕੁਲ ਫ੍ਰੀ ਦਿੱਤੀਆਂ ਜਾਣਗੀਆਂ ਜੀ, ਜਮਾ ਫ੍ਰੀ ਜੀ।
ਐਟਮਾਂ ਕੀ ਕੀ ਨੇ ਗਿਆ? ਇਹ ਫ੍ਰੀ ਜਮਾ?
ਤੇ ਦੂਜੀ ਗੱਲ, ਫੋਲਡਰ ਆਪਾਂ ਆਪਣੇ ਬ੍ਰਾਂਡ ਤੇ ਤਿਆਰ ਕਰਾਏ ਹੋਏ ਨੇ, ਆਪਾਂ ਆਪਦੀ ਕੁਆਲਿਟੀ ਪਾਈ ਦੀ ਹੈ, ਬਾਹਰੋਂ ਲਿਆ ਕੇ ਨਹੀਂ ਪਾਉਂਦੇ। ਤੁਸੀਂ ਹੋਰ ਕੋਲ ਚੱਲ ਜਾਓਗੇ, ਬੰਦੇ ਬਾਹਰ ਲੈ ਕੇ ਜਾਂਦੇ ਆ, ਬਟ ਆਪਣਾ ਖੁਦ ਦਾ ਹੋਲਸੇਲ ਦਾ ਬਹੁਤ ਵੱਡਾ ਕੰਮ ਹੈ ਫੋਲਡਰਾਂ ਦਾ। ਆਪਾਂ ਇੱਥੋਂ ਹੀ ਪਾਣਾ, ਵੀਹ ਵੀਹ ਮਿੰਟ ਅੱਧੇ ਘੰਟੇ ਵਿੱਚ ਆਪਾਂ ਫੋਲਡਰ ਪਾ ਕੇ ਦੇ ਦਾਂਗੇ ਜੀ ਤੁਹਾਨੂੰ।
ਆਉਣਾ ਕਿੱਥੇ ਵੀ? ਐਡਰੈਸ ਬੋਲ ਦੇ ਇੱਕ ਵਾਰੀ।
ਵੀ ਆਈ ਪੀ ਫੋਲਡਰਸ ਹੋਲਸੇਲ ਬਰਨਾਲਾ, ਬੱਸ ਸਟੈਂਡ ਤੋਂ ਵੀਹ ਦੁਕਾਨਾਂ ਅੱਗੇ ਆ ਜਾਓ ਜੀ, ਸਿੱਧਾ ਆ ਜਾਓ, ਬਸ ਵੀ ਆਈ ਪੀ ਧਿਆਨ ਚ ਰੱਖਿਓ।
ਬਾਕੀ ਦੇ ਸਕਰੀਨ ਤੇ ਵੀਰੇ ਦਾ ਨੰਬਰ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ।
ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਕੇ ਆਇਓ ਜੀ, ਸਪੈਸ਼ਲ ਗਿਫਟ ਮਿਲਣਗੇ। ਜਿਹੜਾ ਬੰਦਾ ਦਸ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਊਗਾ, ਉਸ ਨੂੰ ਇੱਕ ਪਿਆਰਾ ਗਿਫਟ ਦਿੱਤਾ ਜਾਊਗਾ ਜੀ ਸਾਡੇ ਵੱਲੋਂ।
ਤੇ ਕਰ ਦਿਓ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਯਾਰਾਂ ਮਿੱਤਰਾਂ ਨਾਲ।